ਰੀਲਾਂ ਬਣਾਉਣ ਦਾ ਲੋਕਾਂ ਦੇ ਸਿਰ ਦੇ ਉੱਤੇ ਇਸ ਕਦਰ ਕਰੇਜ਼ ਬਣਿਆ ਹੋਇਆ ਕਿ ਉਹਨਾਂ ਦੇ ਵੱਲੋਂ ਇਹ ਵੀ ਨਹੀਂ ਦੇਖਿਆ ਜਾ ਰਿਹਾ ਕਿ ਅਸੀਂ ਰੀਲਾਂ ਕਿੱਥੇ ਬਣਾ ਰਹੇ ਹਾਂ। ਉੱਥੇ ਹੀ amritsar ਦੇ ਦੁਰਗਿਆਣਾ ਮੰਦਿਰ ਦੇ ਵਿੱਚ ਇੱਕ ਲੜਕੀ ਨੇ ਰੀਲ ਬਣਾਈ ਤੇ ਰੀਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ, ਜਿਸ ਤੋਂ ਬਾਅਦ ਹਿੰਦੂ ਸਮਾਜ ਤੇ ਸੰਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਤੇ ਗੁੱਸੇ ਦੀ ਲਹਿਰ ਹੈ।
ਇੱਕ ਨਾ ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ, ਉਹਦੇ ਬਾਹਰ-ਬਾਰ ਇੱਕ ਲੜਕੀ ਆ ਜਿਹਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ। ਇਸ ਸਬੰਧ ਵਿੱਚ ਮੈਂ ਸ਼੍ਰੀ ਦੁਰਗਿਆਣਾ ਤੀਰਥ ਦੀ ਕਮੇਟੀ ਦੀ ਨੋਟ 'ਚ ਲਿਆਂਦਾ ਸੀ ਕਿ ਅਠਾਰਾਂ ਤਰੀਕ ਨੂੰ, ਅਠਾਰਾਂ ਜੂਨ ਨੂੰ ਮੈਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਜੀ, ਜਨਰਲ ਸੈਕਟਰੀ ਔਰ ਜੋ ਦੁਰਗਿਆਣਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਤੇ ਵੱਡੇ ਹਨੂਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ, ਮੈਂ ਸਾਰਿਆਂ ਨੂੰ WhatsApp ਤੇ ਮੈਸੇਜ ਪਾਇਆ ਸੀ, ਪਰ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆਂ ਕੋਲ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਅਜੇ ਤੱਕ ਕਿ ਦੁਰਗਿਆਣਾ ਕਮੇਟੀ 'ਚ ਕੀ ਹੋ ਰਿਹਾ ਆ। ਬਾਕੀ ਜਨਰਲ ਸੈਕਟਰੀ ਜੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਸੀ ਅੱਗੋਂ ਮੈਸੇਜ ਕਿ ਮੈਂ ਇਹਨੂੰ ਵੇਖ ਰਿਹਾ ਆ। ਅਠਾਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਅੱਜ ਸਤਾਈ ਤਰੀਕ ਹੋ ਗਈ ਆ, ਨੌ ਦਿਨ ਹੋ ਗਏ ਨੇ, ਸਿਰਫ ਉਹ ਵੇਖ ਹੀ ਰਹੇ ਨੇ ਕਿ ਇਹ ਤੇ ਕੋਈ ਸੰਗਿਆਨ ਨਹੀਂ ਲਿਆ, ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਸਾਡੇ ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ। ਉਹ ਸਾਡੀ ਆ ਭਾਵਨਾ ਨੂੰ ਠੇਸ ਪਹੁੰਚਾ ਰਹੀ ਹੈ ਬੀਬੀ, ਜਿਹੜੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦੁਰਗਿਆਣਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਸਾਡੇ ਵੱਲੋਂ, ਸੰਤ ਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦੇਵਾਂਗੇ ਕਿ ਇਹ ਤੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆਨ ਨਾ ਹੋਵੇ ਕਿ ਕੋਈ ਜਾ ਕੇ ਸ੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣਾਵੇ ਤੇ ਗਾਣੇ ਲਾ ਕੇ ਤੇ ਵਾਇਰਲ ਕਰੇ। ਅਠਾਰਾਂ ਤਰੀਕ ਨੂੰ ਮੈਂ ਪਾਇਆ, ਅਠਾਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਅੱਜ ਦੀ ਡੇਟ ਤੱਕ ਵੀ ਦਰ- ਸ਼੍ਰੀ ਦੁਰਗਿਆਣਾ ਤੀਰਥ ਦੇ ਅੰਦਰ ਵੀਡੀਓ ਬਣ ਰਹੀਆਂ ਨੇ ਕਿ ਕਮੇਟੀ ਦਾ ਇਸ ਬੰਨੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਬੀ ਕਰੇ ਚਾਹੇ ਕੁਛ ਕਰੇ, ਕਮੇਟੀ ਦਾ ਇਸ ਬੰਨੇ ਕੋਈ ਖਿਆਲ ਨਹੀਂ ਹੈਗਾ।
ਖੈਰ ਦੱਸਦੀ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਲੋਕਾਂ ਦੇ ਵੱਲੋਂ Instagram ਦੇ ਉੱਤੇ ਰੀਲਾਂ ਪਾਈਆਂ ਜਾ ਰਹੀਆਂ ਨੇ, ਇਸ ਨੂੰ ਲੈ ਕੇ ਨਾ ਤਾਂ ਉਹ ਮਾਹੌਲ ਦੇਖਦੇ ਨੇ ਤੇ ਨਾ ਹੀ ਥਾਂ ਦੇਖਦੇ ਨੇ, ਜਿਸ ਕਰਕੇ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।